ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਵਧੀਆ ਅੱਜ ਬਾਰਿਸ਼ ਹੋ ਰਹੀ ਹੈ। ਪਹਿਲਾਂ ਗਰਮੀ ਬਹੁਤ ਸੀ, ਅੱਜ ਬਾਰਿਸ਼ ਬਹੁਤ ਵਧੀਆ ਹੋ ਰਹੀ ਹੈ। ਹੋਰ ਹੁਣ ਸਾਡੇ ਸਾਡੇ ਬਲਾਚੌਰ ਏਰੀਏ 'ਚ ਬਾਰਿਸ਼ ਹੋ ਰਹੀ ਹੈ ਇਹ। ਹੁਣ ਬਾਕੀ ਦਾ ਪਤਾ ਨਹੀਂ ਕਿੱਦਾਂ ਵੀ ਕਿੱਥੇ ਕਿੱਥੇ ਬਾਰਿਸ਼ ਹੋਈ ਆ, ਹੈ ਨਾ। ਦੱਸੋ ਕਮੈਂਟਾਂ ਕਰਕੇ ਵੀ ਕਿ ਤੁਹਾਡੇ ਵੱਲ ਕਿੱਦਾਂ ਕਿੰਨੀ ਕੁ ਬਾਰਿਸ਼ ਹੋਈ ਆ। ਪਹਿਲਾਂ ਗਰਮੀ ਬਹੁਤ ਸੀਗੀ, ਅੱਜ ਮੀਂਹ ਇੰਨਾ ਕੁ ਪੈ ਗਿਆ, ਵਧੀਆ ਹੋ ਗਿਆ ਸਾਰਾ। ਅੱਜ ਇੱਥੇ ਬੂਟੇ ਪਟਾਏ ਸੀਗੇ ਪਾਪੂਲਰ ਦੇ ਦੋ ਕਿੱਲਿਆਂ 'ਚੋਂ। ਹੁਣ ਮੁੰਡਾ ਆ ਕੇ ਪਲਾਓ ਮਾਰ ਰਿਹਾ, ਜੜ੍ਹਾਂ ਕੱਢ ਰਿਹਾ ਉਹਦੀਆਂ ਬੂਟਿਆਂ ਦੀਆਂ। ਬਾਰਿਸ਼ ਆ ਗਈ ਇੱਥੇ ਤੱਕ, ਬਾਰਿਸ਼। ਲੱਗਦਾ ਹੁਣ ਕੰਮ ਬੰਦ ਕਰਤਾ। ਮੁੰਡੇ ਦੇ ਮੀਂਹ ਜ਼ਿਆਦਾ ਪੈਣ ਲੱਗ ਪਿਆ, ਭਿੱਜਣ ਲੱਗ ਪਿਆ ਹੁਣ ਲੱਗਦਾ। ਹੂੰ, ਹੈਗਾ ਉੱਥੇ ਹੀ ਹੈ, ਉਹ ਆ ਗਿਆ। ਹੂੰ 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 ਸਹੀ ਆ। ਬਾਰਿਸ਼ ਬਹੁਤ ਵਧੀਆ ਹੋ ਰਹੀ। ਇਹ ਬਾਰਿਸ਼ ਨੇ ਬਹੁਤ ਵਧੀਆ ਕੰਮ ਕੀਤਾ ਅੱਜ, ਬਾਰਿਸ਼ ਨੇ ਠੰਡ ਹੋ ਗਈ ਵਧੀਆ, ਬਾਰਿਸ਼ ਚਾਹੀਦੀ ਸੀ ਉਹ। ਹੁਣ ਪਤਾ ਨਹੀਂ ਕਿੱਦਾਂ ਕਰਿਆ, ਹੁਣ ਕਦੇ ਕਿਤੇ ਨੂੰ ਲੈ ਜਾਂਦਾ ਟਰੈਕਟਰ ਘੁਮਾਏ, ਕਦੇ ਕਿਤੇ ਲੈ ਜਾਂਦਾ। ਹੁਣ ਦੇਖਾਂ ਹੁਣ ਮੈਂ ਹੁਣ ਫੇਰ ਚੱਕ ਲਿਆ ਤੁਹਾਨੂੰ ਉੱਥੇ। ਉਹ ਕਹਿਣਾ ਪੈਣਾ ਜਾਂ ਸਵੇਰੇ ਅੱਜ ਵੀ ਹੁਣ। ਓ ਹੈਲੋ ਛੋਟੂ ਓਏ, ਮੈਨੂੰ ਕਹਿਣਾ ਪੈਣਾ ਜਾਂ ਸਵੇਰੇ ਹੀ ਹੁਣ ਕਰ ਲਵੇ ਨਾ, ਹੁਣ ਬਾਰਿਸ਼ ਵਿੱਚ ਪਤਾ ਵੀ ਨਹੀਂ ਲੱਗਣਾ। ਹੈਲੋ। ਨਹੀਂ ਸੁਣ। ਓ ਛੋਟੂ ਓਏ, ਦੇਖਦਾ ਨਹੀਂ ਇੱਧਰ ਨੂੰ, ਧਿਆਨ ਹੀ ਨਹੀਂ ਹੈਗਾ ਵੀ ਇੱਧਰ। ਹੂੰ ਇਹ ਬਿਜਲੀ ਬੱਦਲ ਬਹੁਤ ਗੜਕਦਾ ਵੀ। ਉਹ ਰਾਮੂ ਪਤਾ ਨਹੀਂ ਕਿੱਥੇ ਗਿਆ ਰਾਮੂ। ਰਾਮੂ ਫਾਰਮ ਤੇ ਲੱਗਦਾ ਹਨਾ। ਰਾਮੂ ਕਿੱਥੇ? ਇਹਨੂੰ ਕਹਿਣਾ ਪੈਣਾ ਯਾਰ। ਉਹ ਹੁਣ ਸਲਿੱਪ ਮਾਰੀ ਜਾਂਦਾ। ਅਠਾਈ ਸੌ ਰੁਪਏ ਕਿੱਲਾ ਵੀ ਪਲਾਉ ਮਾਰਨ ਦਾ। ਹੁਣ ਦੇਖੋ ਕੀ ਕਹਿੰਦਾ ਕਰਦਾ ਹੁਣ। ਹੂੰ ਹੂੰ ਬਸ ਇੱਧਰ ਆ ਗਈ, ਹੁਣ ਘੁੰਮ ਗਿਆ। ਹੁਣ ਇੱਧਰ ਆ ਜਾਂਦੇ ਆਪਾਂ। ਹੁਣ ਘੁੰਮ ਗਿਆ ਬਾਰਿਸ਼, ਉੱਧਰ ਦੂਜੇ ਪਾਸੇ ਆ ਗਿਆ। ਜਾ ਕੇ ਦੇਖਣਾ ਪੈਣਾ, ਮੀਂਹ ਹਟੇ ਤੇ ਵੀ ਜਾਂਦਾ ਉੱਥੇ ਮੈਂ। ਸਾਈਡਾਂ ਤੋਂ, ਸਾਈਡਾਂ ਜੀ ਨਾ ਬੰਨਿਆਂ ਦੀ ਸਾਈਡਾਂ 'ਤੇ, ਉੱਥੇ ਨਹੀਂ ਸੀ ਵੱਜਿਆ ਹੋਣਾ ਇਸ ਹਿਸਾਬ ਨਾਲ। ਉਹ ਹੁਣ ਮਿਸ ਕਰੀ ਜਾਂਦਾ ਉਹ। ਉਹਨੂੰ ਕਹਾਂ ਸਵੇਰੇ ਆਵੇ, ਕੱਲ੍ਹ ਨੂੰ ਨਾਲੇ ਮੌਸਮ ਸਹੀ ਹੋ ਜਾਊਗਾ, ਨਾਲੇ ਗਿੱਲਾ ਜਿਹਾ ਹਟ ਜਾਊਗਾ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਹੋਰ ਵੀਡੀਓ 'ਚ। ਓਕੇ ਬਾਏ, ਸਤਿ ਸ਼੍ਰੀ ਅਕਾਲ।